ਤੋ ਇਹ ਕੱਟਾ ਫਸਟ ਆਇਆ ਬਜਰੰਗੀ ਲਜਵਾਣਾ ਦਾ।
ਨਾਲ ਖੜ ਜਾਓ।
ਫਸਟ ਆਏ ਨੂੰ।
ਲੈ ਵੀ ਬਾਲੇ ਇਕੱਠੇ ਨਾ ਹੋਇਓ ਨਾਲ। ਖੜਾ ਲਓ, ਖੜਾ ਲਓ, ਖੜਾ ਲਓ। ਇੱਕ ਮਿੰਟ, ਕੱਲੇ ਕੱਲੇ ਨੂੰ ਸੱਦਾਂਗੇ। ਹਾਂ, ਪਿੱਛੇ ਤੁਸੀਂ ਕੱਲੇ ਜਾਓ ਜੀ, ਬਸ ਉੱਥੇ ਹੀ ਬਣਾਉਣਾ। ਉਹ ਦੂਜੇ ਲਈ ਵੀ ਸਾਰੇ ਖੜ ਜਾਓ।
ਡਰੀ ਵਾਲਾ ਜਾਂਦਾ।
ਤਾਂ ਬੈਗ ਇਹ ਝੋਟਾ ਹੋਇਆ ਜੋ ਹੋ ਗਿਆ।
ਡਰੀ ਵਾਲਾ ਜਾਂਦਾ, ਬੈਕ ਗੇਅਰ ਪਾਉਂਦਾ।
ਲਫਾਫਾ ਲਾ ਦੇ।
ਪਹਿਲਾਂ ਹੀ ਦੱਸਦਾ ਸੀ ਮੈਂ ਬੰਦਾ ਬੜਾ।
ਉਹ ਤੁਸੀਂ ਖੜ ਜਾਓ ਯਾਰ।
ਆਹ ਬੁੱਲ ਦੂਜੇ ਨੰਬਰ ਤੇ ਆ ਗਿਆ ਖੀਰਿਆਂ ਚੋਂ।
ਉਹ ਵੀ ਦਿੰਦੇ ਆ, ਸਾਰਿਆਂ ਨੂੰ ਸੱਦਾਂਗੇ। ਉਹ ਇਕੱਠ ਨਹੀਂ ਕਰਨਾ ਅਸੀਂ, ਹੋਰ ਕੀ ਕਰਨਾ? ਲੋੜ ਤੀਸੂਆ।
ਫੁੱਲ ਬਣਾਉਣ ਤੋਂ ਪਤਾ ਨਹੀਂ ਕਿਉਂ ਡਰਦੇ ਆ।
ਦੋ ਦੰਦ ਦੇ ਕੱਲ ਨੂੰ ਮੁਕਾਬਲੇ ਹੋਣਗੇ।
ਫੁੱਲ ਨਾਲ ਚੱਲ ਪੋਜੀਸ਼ਨ ਪਤਾ ਲੱਗ ਜਾਂਦਾ, ਸੋਹਣਾ ਲੱਗਦਾ।
ਸੋਹਣਾ ਲੱਗਦਾ
ਹੋਰ।
ਬਹੁਤ ਸਾਰੇ ਭਰਾਵਾਂ ਨੂੰ ਇਹ ਆ ਵੀ ਸਾਡੇ ਤੋਂ ਕੰਪੀਟੀਸ਼ਨ ਨਹੀਂ, ਚਾਰ ਦੰਦ ਵਿੱਚ ਨਹੀਂ ਐਂਟਰ ਕਰ ਸਕੇ, ਤਾਂ ਦੋ ਦੰਦ ਦੇ ਕੱਲ ਨੂੰ ਮੁਕਾਬਲੇ ਹੋਣਗੇ ਜੀ।
ਸੈਕਿੰਡ ਫੜਾਓ ਜੀ, ਉਹ ਪਈ ਆ।
ਬਾਅਦ ਚ ਸਿੱਧਾ ਕਰ ਲਿਓ, ਕਰੀ ਨਹੀਂ ਬੰਨਦੇ ਯਾਰ। ਅਰਪਣ ਕਰੀ ਕੀ
ਡਾਕਟਰ ਟਰੋਫੀ ਆਈ ਹੈ, ਟਰੋਫੀ।
ਉਹਦੇ ਕੋਲੇ ਵੀ ਬਾਈ ਬਣਾ
ਟਰੋਫੀ ਉਹਦੇ ਬਾਹਲਾ ਤੰਗ ਕਰਨਾ ਹੁਣ ਕਰਦੀ ਕੋਈ। ਜੋਗਾ ਪਿੰਡ ਜੀ।
ਅੱਗੇ ਆ ਮੜਾ।
ਬੱਲੇ ਕੇ ਬਰਾਬਰ में।
ਥਰਡ 263।
ਨੇੜੇ ਤਾਂ ਫੜਾ ਕਰੋ।
263।
ਬਸ ਛੱਡਦੇ ਹੁਣ, ਛੱਡਦੇ ਹੁਣ।
ਠੀਕ ਹੈ ਜੀ।
ਪੁੱਛ ਲਾ ਕਿਹੜੇ ਬੁੱਲ ਦਾ ਇਹ।
ਹਾਂਜੀ ਵੀਰੇ।
ਬਾਈ, ਕਿਹੜੇ ਬੁੱਲ ਦਾ ਇਹ ਹੈ?
ਕੋਹੇਨੂਰ ਦਾ।
LDF Kohinoor ਦਾ?
ਹਾਂਜੀ ਬਾਈ।
ਅੱਛਾ, ਕੋਹੇਨੂਰ ਦਾ ਹੈ।
LDF Kohinoor ਦਾ।
ਕਿੰਨੀ ਕੁ ਉਮਰ ਆ ਬਾਈ ਇਹਦੀ?
ਹੈਂ?
ਉਮਰ ਕਿੰਨੀ ਆ?
22 ਮਹੀਨੇ।
22 ਮਹੀਨੇ। ਤੇ ਮਾਂ ਦਾ ਰਿਕਾਰਡ?
ਮਾਂ ਦਾ ਰਿਕਾਰਡ 22 ਲੀਟਰ ਦਾ।
22 ਲੀਟਰ ਦਾ ਆਪਣੇ ਘਰੇ ਹੀ ਹੈ?
ਹਾਂ ਹਾਂ।
ਠੀਕ ਹੈ। ਕਿੰਨੇ ਕੁ ਪਸ਼ੂ ਆ ਬਾਈ? ਹੈ?
15 ਕੁ ਨਗ।
15 ਨਾਗ ਆ, ਸਾਰੇ ਮੋਹਰਾ ਦੇ ਹੀ ਹੈ?
ਹਾਂਜੀ ਬਾਈ।
ਠੀਕ ਹੈ। ਤੇ ਕਿੱਥੋਂ ਪਹੁੰਚੇ ਬਾਈ? ਕਿੱਥੋਂ ਆਏ ਹੋ? ਆਏ ਕਿੱਥੋਂ?
ਲਹਿਰਾ ਬਈ।
ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ?
ਹਾਂ।
ਠੀਕ ਆ ਬਾਈ। ਲੋ ਵੀ ਦੋਸਤੋ, ਇਹ ਕੋਹੇਨੂਰ ਦਾ, LDF Kohinoor ਦਾ ਕੱਟਾ ਦੂਜੇ ਨੰਬਰ ਤੇ ਆਇਆ ਹੈਗਾ।
ਵੀਰੇ, ਫਾਲਤੂ ਬੰਦੇ ਜਿਹੜੇ ਬਾਹਰ ਹੋਣ ਭਰਾ ਬਣ ਕੇ, ਜੱਜ ਸਾਹਿਬ ਵੱਲੋਂ ਬੇਨਤੀ ਆ।
ਬਹੁਤ ਚੰਗਾ, ਬਹੁਤ ਸੋਹਣਾ ਕੱਟਾ ਗਾ। ਤੋਰਿਓ ਬਾਈ।
ਨਾਲੇ ਤਾਂ ਉਹਦਾ ਲੈ ਜਾਓ ਸਰਟੀਫਿਕੇਟ, ਨਾਲੇ ਉਹਦਾ ਖਾਤਾ ਨੰਬਰ।
ਆ ਵੀਡੀਓ ਬਣਾਉਣ ਵਾਲੇ ਇੱਕ ਵਾਰੀ ਪਾਸੇ ਹੋ ਜਾਓ ਵੀਰ ਬਣ ਕੇ। ਜੱਜ ਸਾਹਿਬ ਵੱਲੋਂ ਬੇਨਤੀ ਆ, ਜਦੋਂ ਹੁਣ ਫਾਈਨਲ
ਲੋ ਵੀ ਤੁਰਦੇ ਨੂੰ ਦੇਖ ਲਓ, ਇਹ ਕੋਹੇਨੂਰ ਦਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਦਾ ਇਹ ਕੱਟਾ ਦੂਜੇ ਨੰਬਰ ਤੇ ਆਇਆਗਾ। ਬਹੁਤ ਜ਼ਿਆਦਾ ਕੱਟੇ ਸੀਗੇ, ਬਹੁਤ ਜ਼ਬਰਦਸਤ ਮੁਕਾਬਲਾ ਸੀਗਾ, ਬਹੁਤ ਟਾਈਮ ਚੱਲਿਆ ਮੁਕਾਬਲਾ। ਤੇ ਦੇਖ ਸਕਦੇ ਹੋ ਤੁਸੀਂ, ਇਹ ਕੱਟੇ ਨੇ ਦੂਜਾ ਸਥਾਨ ਹਾਸਲ ਕਰਿਆ ਹੈਗਾ। ਬਹੁਤ ਚੰਗਾ ਤੇ ਬਹੁਤ ਸੋਹਣਾ ਕੱਟਾ ਹੈਗਾ। ਤੇ ਆਜੋ, ਤੁਹਾਨੂੰ ਅਗਲਾ ਆਪਾਂ ਕੱਟਾ ਦਿਖਾਉਣੇ ਆ। ਜੇ ਵਾਲਾ ਇਹ ਕਿਹੜੇ ਬੁੱਲ ਦਾ ਹੈ?
ਤੀਜੇ ਵਾਲਾ ਜੀ। ਇਹ ਹੈ ਜੀ ਸੂਰਜ ਸੂਰਜ ਵਾਲੇਵਾ ਦਾ ਬੱਚਾ ਹੈ, ਸੂਰਜ।
ਹੈਂ? ਸੂਰਜ ਅਲੇਵਾ ਕਾ। ਕਿੱਥੋਂ ਪਹੁੰਚੇ ਹੋ? ਕਿੱਥੋਂ ਪਹੁੰਚੇ ਹੋ, ਕਿੱਥੋਂ?
ਜੀਂਦ ਤੋਂ।
ਜੀਂਦ ਤੋਂ।
ਜੀਂਦ।
ਉਮਰ ਕਿੰਨੀ ਹੈ ਇਹਦੀ?
23 ਮਹੀਨੇ।
23 ਮਹੀਨੇ। ਮਾਂ ਦਾ ਰਿਕਾਰਡ?
ਮਾਂ ਦਾ ਮਿਲਕ ਰਿਕਾਰਡ ਕੀ ਹੈ
ਮਾਂ ਦਾ ਰਿਕਾਰਡ ਹੈ 23 ਕਿਲੋ 600 ਗ੍ਰਾਮ।
HLDB में ਰਿਕਾਰਡਡ ਆ?
HLDB में।
ਠੀਕ ਹੈ।
आपके पास अगर की है।
ਠੀਕ ਹੈ ਜੀ।
ਠੀਕ ਹੈ ਬਾਈ।
ਲਓ ਜੀ, ਅੱਜ ਦੇ ਦਿਨ ਦਾ
ਲਓ ਵੀ ਦੋਸਤੋ, ਇਹ ਤੀਜੇ ਨੰਬਰ ਤੇ ਆਇਆ ਬੁੱਲ, ਦੇਖ ਸਕਦੇ ਹੋ ਤੁਸੀਂ। ਤੋਰਿਓ ਇਹਨੂੰ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆਪਾਂ।
ਅੱਜ ਦੇ ਦਿਨ ਦਾ ਲਾਸਟ ਮੁਕਾਬਲਾ ਚੱਲੀ ਦਾ ਕਾਪੂ ਆ। ਜਿਹੜੇ ਦੋ ਫੋਰਡ ਖੜੇ ਆ ਨਾ, ਇਹ ਫੋਰਡ ਸਭ ਤੋਂ ਵੱਧ ਦੁੱਧ ਕੱਢਣੀ
ਲਓ ਵੀ ਇਹ ਭਰਾ ਹਰਿਆਣੇ ਤੋਂ ਆਏ ਆ। ਖੀਰੀ ਕੈਟਾਗਰੀ ਦੇ ਵਿੱਚ ਇਹ ਤੀਜੇ ਨੰਬਰ ਦੇ ਉੱਤੇ ਇਹ ਬੁੱਲ ਆਇਆਗਾ।
ਦੇਖੋ, ਇਹ ਫੋਰਡ ਦਾ ਸੈਲਫ ਮਾਰਦਾ।
ਤੋਰ ਕੇ ਤੁਹਾਨੂੰ ਦਿਖਾਉਂਦੇ ਆ।
ਦੋ ਟਰੈਕਟਰ BFA ਵੱਲੋਂ ਜਿਹੜੇ ਸਭ ਤੋਂ ਵੱਧ ਦੁੱਧ ਕੱਢਣ
ਦੇਖੋ, ਚੰਗੀ ਤਰ੍ਹਾਂ ਦੇਖ ਲਓ ਇਹਦਾ ਬਾਡੀ ਢਾਂਚਾ। ਤੋਰਿਓ।
ਤੇ ਇਹ ਤਿੰਨ ਪੋਜੀਸ਼ਨਾਂ ਉੱਤੇ ਖੀਰੇ ਕੱਟੇ ਆਏ ਹੈਗੇ। ਪਹਿਲੇ ਤੇ ਬਜਰੰਗੀ ਦਾ, ਦੂਜੇ ਤੇ LDF Kohinoor ਦਾ ਤੇ ਤੀਜੇ ਤੇ ਇਹ ਹਰਿਆਣੇ ਦਾ ਕੱਟਾ ਸੀਗਾ। ਤੇ ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਕੱਟੇ। ਮੁਕਾਬਲਾ ਬਹੁਤ ਟਾਈਮ ਚੱਲਿਆ, ਕੱਟੇ ਵੀ ਬਹੁਤ ਸੀਗੇ ਤੇ ਇਹ ਤਿੰਨ ਕੱਟੇ ਨਿੱਤਰ ਕੇ ਆਏ ਹੈਗੇ। ਧੰਨਵਾਦ, ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆ ਜਾ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਆਹ ਕੱਟਾ ਦਿਖਾਉਣੇ ਹੈਗੇ। ਬਾਈ, ਕਿਹੜੇ ਪਿੰਡੋਂ ਪਹੁੰਚੇ ਹੋ?
ਸਾਡਾ ਪਿੰਡ ਹੈ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ, ਜ਼ਿਲ੍ਹਾ ਪਿੰਡ ਸੰਗਰੂਰ।
ਠੀਕ ਆ ਬਾਈ, ਤੇ ਆਪਣਾ ਕੱਟਾ ਕਿਹੜੇ ਸਥਾਨ ਤੇ ਆਇਆ ਇਹ?
ਇਹ ਛੇਵੇਂ ਸਥਾਨ ਤੇ ਹੈ।
ਛੇਵੇਂ ਸਥਾਨ ਤੇ। ਕਿਹੜੇ ਬੁੱਲ ਦਾ ਇਹ?
ਇਹ ਮੋਦੀ ਦਾ ਜੀ, ਲਿਖਿਆ ਇਹਦੇ ਬੁੱਲ ਨੇਮ ਵੀ।
LDF Modi ਦਾ।
ਹਾਂਜੀ।
ਠੀਕ ਆ, ਢਿੱਲੋਂ ਡੈਰੀ ਬਰੀਡ ਫਾਰਮ, ਬੁੱਲ ਨੇਮ ਟਾਰਜਨ।
ਹਾਂਜੀ।
ਸਾਇਰ ਮੋਦੀ।
ਹਾਂਜੀ।
ਠੀਕ ਹੈ, ਤੇ ਬਾਈ ਇਹਦੀ ਮਾਂ ਦਾ ਰਿਕਾਰਡ?
ਇਹਦਾ 21
ਆਪਣੇ
ਹੈ?
21.2।
ਕੱਟਿਆਂ ਦੇ ਦੰਦ ਤੇਜ਼ੀ ਭੱਜ
ਆਪਣੇ ਘਰੇ ਹੀ ਹੈ?
ਹਾਂਜੀ, ਘਰੇ ਹੀ ਹੈ।
ਠੀਕ ਹੈ।
ਹੋਈ ਹੈ ਵੀ ਘਰੀ ਚੋਂ?
ਲਾਈਵ ਨਹੀਂ ਸੀ ਕਿਸੇ ਦੀ ਵੀ ਕਰਵਾਈ।
ਦੰਦ ਤੇ
ਠੀਕ ਆ ਬਾਈ।
ਜਿਹੜਾ ਬਿਰਲਾ ਚੈਂਪੀਅਨ ਬਣਦਾ, ਉਹ ਉਹਦੀ ਮਦਰ ਐਮ 29 ਹੈ, ਉਹ ਵੀ ਸਾਡੇ ਘਰੇ ਹੀ ਖੜੀ ਹੈ।
ਠੀਕ ਹੈ। ਅੱਛਾ, ਉਹ ਵੀ ਆਪਣੇ ਘਰੇ ਹੀ ਹੈਗੀ। ਠੀਕ ਹੈ, ਤੇ ਅੰਦਾਜ਼ਾ ਇਹਦੀ ਉਮਰ ਨੂੰ ਕਿੰਨੀ ਕੁ ਬਣਦੀ ਹੈ?
23 ਮਹੀਨੇ ਹੈ ਜੀ।
23 ਮਹੀਨੇ ਆ, ਛੋਟੀ ਉਮਰ ਦੇ ਵਿੱਚ ਹੀ ਆ ਫਿਰ, 2 ਸਾਲ ਦਾ ਵੀ ਨਹੀਂ ਹੋਇਆ ਇਹ ਤਾਂ, ਹਨਾ?
ਨਾ ਨਾ ਜੀ।
ਠੀਕ ਹੈ, ਤੇ ਕਿੰਨੇ ਕੁ ਪਸ਼ੂ ਆ ਬਾਈ ਆਪਣੇ ਕੋਲੇ?
ਆਪਣੇ ਕੋਲ 25 ਹੈ ਜੀ।
25 ਪਸ਼ੂ ਆ ਗਏ, ਮੋਹਰਾ ਦੇ ਸਾਰੇ?
ਮੋਹਰਾ ਨੀਲੀ ਰਾਵੀ ਇਹ ਵੀ ਹੈ।
ਦੋਨੇ ਤਰ੍ਹਾਂ ਦੇ ਹੈਗੇ ਜਾਂ?
ਸਹਿਨਸ਼ਾਹ ਦਾ ਕੱਟਾ ਪਾਇਆ ਸੀ, ਉਹ ਵੀ ਆਪਣੀ ਪੋਜੀਸ਼ਨ ਤੇ ਆਇਆ।
ਨੀਲੀ ਰਾਵੀ ਦਾ।
ਹਾਂ, ਬਿਰਲਾ ਆਪਣਾ ਚੈਂਪੀਅਨ ਹੀ ਬਣਦਾ ਇੱਥੋਂ ਵੀ ਕੋਟੜੇ।
ਕੋਟੜੇ ਕੋਟੜੇ।
ਹਾਂਜੀ, ਇੱਥੇ ਚੈਂਪੀਅਨ ਹੀ ਰਿਹਾ ਉਹ।
ਹਨਾ? ਠੀਕ ਹੈ, ਤੇ ਇਸ ਵਾਰ ਵੀ ਪਾਉਣਾ ਵੱਡਿਆਂ ਚ?
ਵੀ ਲਿਆਂਦਾ ਹੋਇਆ ਜੀ।
ਕੱਲ ਨੂੰ ਆ ਹਨਾ ਉਹਨਾਂ ਦਾ। ਠੀਕ ਹੈ, ਤੇ ਪਸ਼ੂ ਮਤਲਬ ਕਿ ਆਪਣਾ ਜਿਹੜਾ ਕੰਮ ਆ ਸਾਰਾ ਉਹ ਬਰੀਡ ਤੇ ਹੀ ਆ ਨਾ ਮੇਨ?
ਹਾਂ, ਬਿਲਕੁਲ ਬਰੀਡ ਤੇ ਹੈ ਜੀ। ਮੈਂ ਤਾਂ ਭਰਾਵਾਂ ਨੂੰ ਇਹੀ ਸੰਦੇਸ਼ ਦਿੰਦਾ ਵੀ ਬਰੀਡ ਤੇ ਕੰਮ ਕਰੋ, ਬਰੀਡ ਸਸਤੀ ਪੈਂਦੀ ਹੈ, ਮਹਿੰਗੀ ਨਹੀਂ ਪੈਂਦੀ। ਕਿਉਂ?
ਸਹੀ ਗੱਲ ਆ।
ਜਿਹੜੇ ਬੱਚੇ ਅੱਗੇ ਪ੍ਰੋਜਨੀ ਆਊਗੀ, ਉਹ ਮਹਿੰਗੀ ਵਿਕੂਗੀ।
ਸਹੀ ਗੱਲ ਆ।
ਇਹ ਭਰਾਵਾਂ ਦਾ ਭੁਲੇਖਾ ਹੁੰਦਾ ਵੀ ਬਾਈ ਰੇਟ ਜ਼ਿਆਦਾ, ਅਸੀਂ ਕਿਵੇਂ ਲੈ ਲਈਏ, ਪਰ ਇੱਕ ਵਾਰ ਲੈ ਲਓ ਸਵਾਦ, ਤੁਹਾਨੂੰ ਬਾਅਦ ਚ ਪਤਾ ਲੱਗਦਾ।
ਸਹੀ ਗੱਲ ਆ। ਬਾਕੀ ਦੁੱਧ ਤੋਂ ਵੀ ਆਮ ਜਾਣਾ, ਬਾਕੀ ਜੇ ਆਪਾਂ ਸੇਲ ਕਰਨਾ ਤਾਂ ਵੀ ਮਹਿੰਗਾ ਵਿਕੂਗਾ, ਹਨਾ?
ਪੈਡਾਗਿਰੀ।
3 ਮਹੀਨੇ ਦੀਆਂ ਕੱਟੀਆਂ ਦੇ ਵਿੱਚ 10ਵਾਂ ਨੰਬਰ
ਜੀ, ਸਹੀ ਗੱਲ ਆ।
ਇਨਬਰੀਡਿੰਗ ਨਾ
ਦੇ ਵਿੱਚ ਦੋ
ਸਹੀ ਗੱਲ ਆ, ਇਹ ਚੀਜ਼ ਦਾ ਧਿਆਨ ਰੱਖੋ, ਹਨਾ?
ਵਿੱਚ 552 ਇਹ ਵੀ ਕਰਕੇ।
ਠੀਕ ਹੈ। ਠੀਕ ਆ ਬਾਈ, ਧੰਨਵਾਦ। ਮਾੜਾ ਜਿਹਾ ਗੇੜਾ ਦਵਾ ਦਿਓ ਇਹਦਾ।
ਹੈ ਤਾਂ
ਲਓ ਵੀ ਦੋਸਤੋ, ਇਹ LDF Modi ਦਾ 6ਵੇਂ ਨੰਬਰ ਤੇ ਆਇਆ, ਬਹੁਤ ਸੋਹਣਾ ਕੱਟਾ ਹੈਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਵਾਰੀ। ਖੜ ਜਾਓ, ਤੁਰਦੇ ਨੂੰ ਤੁਸੀਂ ਚੈੱਕ ਕਰ ਸਕਦੇ ਹੋ।
ਹੈਲੋ।
ਧੰਨਵਾਦ ਦੋਸਤੋ।
ਨੀਲੀ ਰਾਵੀ ਦੇ ਵਿੱਚ।